ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਘਰੇਲੂ ਪਰਿਵਾਰ ਕੋਲੋਂ ਦੋਸਤੋ ਵੀਡੀਓ ਬਣਾਉਣੀ ਆ। ਬਾਈ ਇੰਨੇ ਕੁ ਪਸ਼ੂ ਰੱਖਦਾ ਤੇ ਚੰਗੀ ਤੋਕੜ ਗੱਭਣ ਲਿਆਉਂਦਾ ਤੇ ਤਿਆਰ ਕਰਕੇ ਬਾਈ ਵੇਚ ਦਿੰਦਾ ਹੁੰਦਾ ਗਾ। ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਚੰਗੀ ਮੈਂਹ ਆ। ਤੇ ਦੋਸਤੋ ਇਹ ਬਾਈ ਕੋਲੋਂ ਹੀ ਗਾਂਹ ਸੱਜਰ ਗਈ ਸੀਗੀ ਤੇ ਬਾਈ ਕੋਲ ਹੀ ਫੇਰ ਵਾਪਸ ਆ ਗਈ ਸੀਗੀ ਤੋਕੜ ਗੱਭਣ। ਤੇ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਦੇਖ ਸਕਦੇ ਆ ਦੋਸਤੋ ਕਿੰਨੇ ਦਿਨ ਬਾਕੀ ਆ ਤੇ ਸਾਰੀ ਡਿਟੇਲ ਬਾਈ ਤੋਂ ਲੈ। ਆ ਜਾ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਸੁਖਦੇਵ ਸਿੰਘ ਜੀ।
ਠੀਕ ਆ। ਮੱਝ ਤਾਂ ਆਪਣੀ ਫਿਰ ਘਰ ਦੂਈ ਆ ਹਨਾ?
ਹਾਂ, ਘਰ ਦੀ ਮੈਂ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਨੇ?
ਚੌਥੇ ਸੂਣਾ।
ਚੌਥੇ ਸੂਏ। ਹੁਣ ਇਹਦੇ ਕਿੰਨੇ ਦਿਨ ਰਹਿੰਦੇ ਸੂਣ ਦੇ?
ਇਹ ਲੈ ਜੇ ਚਾਰ ਦਿਨ, ਇਹ ਪੰਜ ਲੈ ਜੇ।
ਠੀਕ ਆ।
ਹਾਂ।
ਤੇ ਟੀਕਾ ਭਰਾਇਆ ਸੀਗਾ?
ਨਹੀਂ, ਠੀਕ ਆ।
ਟੀਕਾ ਭਰਾਇਆ ਵਾ।
ਹਾਂ, ਰਾਮ ਤੋਂ ਭਰਾਈ।
ਠੀਕ ਆ, ਰਾਮੇ ਤੋਂ। ਤੇ ਆਪਾਂ ਇੱਕ ਪਿੱਛੇ ਜੇ ਵੀਡੀਓ ਪਾਈ ਸੀ, ਉਹ ਉਹਦੇ ਚੰਗੇ ਆ ਗਏ ਸੀ ਫੋਨ?
ਹਾਂ, ਵਧੀਆ ਜੀ।
ਠੀਕ ਆ, ਵੈਗੀ ਸੀ ਉਹ ਵੀ?
ਹਾਂ, ਹੋਵੇਗੀ।
ਠੀਕ ਆ। ਤੇ ਤੋਰ ਕੇ ਵਿਖਾ ਦਈਏ। ਇਹਦੇ ਕਿੰਨੇ ਦਿਨ ਦੱਸਿਆ ਆਪਾਂ?
ਇਹ ਪੰਜ ਲੈ ਜੇ, ਚਾਰ ਲੈ ਜੇ, ਛੇ ਲੈ ਜੇ, ਬਸ ਜਾਂਦੀ ਇੰਨੇ ਦਾ ਛੇ।
ਤੇ ਸੱਜਰ ਕਿੰਨਾ ਕੁ ਦੁੱਧ ਦੇ ਜੂ?
ਹੈਂ?
ਸੱਜਰ ਕਿੰਨਾ ਕੁ ਦੁੱਧ ਦੇ?
ਚੌਦਾਂ ਕਿਲੋ ਦੁੱਧ ਦੇਊਗੀ ਇਹ ਗਰਮੀ ਦੇ ਵਿੱਚ, ਸਿਆਲ ਚ ਸੂਈ ਦਾ ਸਾਢੇ ਚੌਦਾਂ ਕਰੂਗੀ।
ਠੀਕ ਆ।
ਹਾਂ।
ਯਾਨੀ ਕਿ ਇੰਨਾ ਦੁੱਧ ਆਪਾਂ ਚਵਾ ਦਾਂਗੇ, ਕੋਈ ਸੌਦਾ ਕਰ ਲਵੇ ਭਲਾਂ ਦੀ।
ਹਾਂ ਹਾਂ, ਸੌਦਾ ਕਰ ਲੈ, ਭਾਵੇਂ ਸੂਏ ਤੇ ਲੈ ਜੀ।
ਚੌਦਾਂ ਕਿੱਲੋ ਦੁੱਧ ਬਾਈਆਂ ਦਾ ਵੀ ਦੋਸਤੋ ਚਵਾ ਦਾਂਗੇ ਘਰੇ, ਸੌਦਾ ਭਲਾਂ ਦੀ ਤੁਸੀਂ ਸਾਈ ਕਰ ਲਿਓ। ਤੇ ਹਵਾਨਾ ਦੇਖ ਸਕਦੇ ਆ। ਹਵਾਨਾ ਇਹ ਕੁਛ ਬਾਈ ਨੇ ਦੱਸਿਆ ਆਫ ਕੈਮਰੇ 'ਚ ਵੀ ਮੌਕੇ 'ਤੇ ਹਵਾਨਾ ਭਰ ਜਾਂਦੀ, ਚਾਰ ਪੰਜ ਦਿਨ ਲੈ ਜੂਗੀ।
ਲੈ ਜਾਓ, ਪੰਜ ਲੈ ਜੇ, ਚਾਰ ਲੈ ਜੇ, ਕਿੰਨੇ ਦਿਨ ਲੈ ਜੀ।
ਤੇ ਬਾਕੀ ਇਹ ਦੋਸਤੋ ਸੌਣ ਲੱਗੂਗੀ ਜਮਾਂ ਹਵਾਨਾ ਬਾਈਆਂ ਦਾ ਭਰਦੀ ਆ। ਥਣ ਥੁਣ ਬਹੁਤ ਚੰਗਾ ਲੱਗਾ ਗਾ, ਦੇਖ ਸਕਦੇ ਆ। ਤੇ ਬਾਕੀ ਧਾਰ ਪੋਲੀ ਜਮਾਂ।
ਤਾਰ ਪੋਲੀ ਆ ਬਾਈ।
ਠੀਕ ਆ। ਸਿੰਗ ਦੇਖ ਸਕਦੇ ਦੋਸਤੋ ਮੱਝ ਦੇ, ਕੱਦ ਕਾਠ ਵੀ ਠੀਕ ਆ, ਪਲੀ ਸੰਭੀ ਵੀ ਚੰਗੀ ਆ, ਦੇਖ ਸਕਦੇ ਆ। ਬਾਕੀ ਦੇਖ ਸਕਦੇ ਦੋਸਤੋ। ਤੇ ਮੁੱਲ ਇਹਦਾ ਜਮਾਂ ਜਾਇਜ਼ ਆ?
ਇੱਕ ਵੀਹ ਮੰਗਦਾ ਤੇ ਮੌਕੇ ਤੇ ਦੱਸੂਗਾ।
ਠੀਕ ਆ। ਮੌਕੇ ਤੇ ਯਾਨੀ ਕਿ ਵਿੱਚ ਹੋ ਜਾਊਗਾ ਮਾਣ ਤਾਣ।
ਹਾਂ।
ਇੱਕ ਲੱਖ ਇੱਕ ਵੀਹ ਮੁੱਲ ਆ ਦੋਸਤੋ, ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਨੰਬਰ ਤੁਹਾਨੂੰ ਬਾਈ ਦਾ ਲੈ ਦਿੰਦੇ ਆ। ਫੋਨ ਨੰਬਰ ਬੋਲੀ ਵੀ।
ਸਤਾਸੀ ਦੋ ਸੱਤਰ ਦਸ ਅੱਠ ਇਕਿਆਲੀ।
ਸਤਾਸੀ ਦੋ ਸੱਤਰ ਦਸ ਅੱਠ ਇਕਿਆਲੀ ਇਹ ਦੋਸਤੋ ਨੰਬਰ ਆ। ਇਹ ਨੰਬਰ 'ਤੇ ਕਨੈਕਟ ਕਰਨਾ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।